ਸਾਹਿਬ ਜੀ ਦੇ, ਤੇ ਉੱਥੇ ਵੀ ਆਪਾਂ ਜਲਦੀ ਹੀ ਤੁਹਾਨੂੰ ਮਿਲਦੇ ਹਾਂ। ਮਿੱਤਰੋ, ਕਰੋ ਫਿਰ ਚੈੱਕ ਵਿਊ ਤੇ ਘੈਂਟ ਗੱਲਬਾਤ। ਲਓ ਵੀ ਮਿੱਤਰੋ, ਕਹਿੰਦੇ ਕਿੱਥੇ ਪਹੁੰਚ ਗਏ ਆ ਆਪਾਂ? ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਪਹੁੰਚ ਗਿਆ। ਮਿੱਤਰੋ, ਕਰੋ ਚੈੱਕ, ਕਹਿੰਦੇ ਚੜ੍ਹਦੇ ਤੋਂ ਚੜ੍ਹਦਾ ਟਰੈਕਟਰ ਮੇਲੇ ਤੇ ਪੁੱਜਿਆ ਹੋਇਆ। ਤੇ ਮਿੱਤਰੋ, ਕਰੋ ਚੈੱਕ ਤੇ ਪੂਰੀ ਘੈਂਟ ਗੱਲਬਾਤ ਓਕੇ ਹੋਈ ਪਈ ਆ ਮਿੱਤਰੋ। ਤੇ ਆਪਣਾ ਵੀ ਅਜਗਰ ਜਾ ਰਿਹਾ ਹੌਲੀ ਹੌਲੀ, ਤੇ ਬਹੁਤ ਸਾਰਾ ਪਿਆਰ ਮਿਲਿਆ, ਬਹੁਤ ਸਾਰੇ ਸੰਗਤਾਂ ਨੂੰ ਪਿਆਰ ਦਿੱਤਾ। ਤੇ ਮਿੱਤਰੋ, ਪੂਰੀ ਗੱਲਬਾਤ ਘੈਂਟ ਆ। ਤੇ ਬਹੁਤ ਸਾਰੇ ਟਰੈਕਟਰ ਮਤਲਬ ਕਿ ਮੇਲੇ ਤੇ ਪੁੱਜਿਆ ਹੋਇਆ ਸੀ, ਜੋ ਕਿ ਬਹੁਤ ਸਾਰੇ ਘੈਂਟ ਘੈਂਟ ਟਰੈਕਟਰ ਆਏ ਹੋਏ ਸੀ। ਤੇ ਕਰੋ ਮਿੱਤਰੋ ਚੈੱਕ, ਸਵਰਾਜ 855, 911, ਸੋਨਾਲੀਕਾ, ਹਰ ਤਰ੍ਹਾਂ ਦਾ ਟਰੈਕਟਰ ਆਇਆ ਹੋਇਆ ਸੀ ਤੇ ਬਹੁਤ ਸੋਹਣੇ ਤੇ ਘੈਂਟ ਘੈਂਟ। ਤੇ ਕਰੋ ਮਿੱਤਰੋ ਵਿਊ ਚੈੱਕ, ਤੇ ਸੰਗਤਾਂ ਖੜੀਆਂ ਹੋਈਆਂ ਤੇ ਦੇਖ ਰਹੇ ਟਰੈਕਟਰ। ਲਓ ਵੀ ਮਿੱਤਰੋ, ਓਏ ਪਿੱਛੇ ਪਿੱਛੇ ਹਟ ਜਾ ਏ ਸੋਨਾਲੀਕਾ ਵਾਲਿਆ। ਲਓ ਵੀ ਮਿੱਤਰੋ, ਪਿਆਰਾ ਤੇਜ਼ ਸੀ ਤੇ ਮਿੱਤਰੋ ਫਿਰ ਆਪਾਂ ਵੀ ਹੌਲੀ ਜਿਹੀ ਬਾਈ ਨੂੰ ਦਿੱਤਾ ਲੰਘਾ। ਤੇ ਬਸ ਕੁਝ ਕੁ ਪਲਾਂ ਤੱਕ ਆਪਾਂ ਗੇਟ ਤੇ ਪਹੁੰਚ ਜਾਵਾਂਗੇ ਬਾਬਾ ਜੀ ਦੇ, ਤੇ ਉਸ ਤੋਂ ਬਾਅਦ ਤੁਹਾਨੂੰ ਇਦਾਂ ਹੀ ਆਪਾਂ ਵਿਊ ਚੈੱਕ ਕਰਵਾਉਂਦੇ ਰਹਾਂਗੇ। ਲਓ ਵੀ ਪਹੁੰਚ ਮਾਰਗ ਬਾਬਾ ਬੁੱਢਾ ਸਾਹਿਬ ਜੀ ਦੇ ਆਪਾਂ ਗੇਟ ਤੇ ਪਹੁੰਚ ਚੁੱਕੇ ਆ ਮਿੱਤਰੋ। ਤੇ ਕਰੋ ਚੈੱਕ ਵਿਊ। ਤੇ ਬਹੁਤ ਜ਼ਿਆਦਾ ਭੀੜ ਸੀ, ਕਿਉਂਕਿ ਹਰ ਸਾਲ ਇਦਾਂ ਹੀ ਭੀੜ ਹੁੰਦੀ ਹੈ ਤੇ ਨੇੜਿਓਂ ਦੂਰੋਂ ਬਹੁਤ ਜ਼ਿਆਦਾ ਸੰਗਤਾਂ ਇੱਥੇ ਮੇਲੇ ਤੇ ਪੁੱਜਦੀਆਂ ਨੇ। ਕਰੋ ਮਿੱਤਰੋ ਗੇਟ ਚੈੱਕ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਤੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ। ਤੇ ਕਰੋ ਚੈੱਕ, ਪੂਰੀ ਗੱਲਬਾਤ ਘੈਂਟ ਆ। ਤੇ ਇੱਧਰ ਵੀ ਕਰੋ ਵਿਊ ਚੈੱਕ ਮਿੱਤਰੋ। ਤੇ ਲਓ ਮਿੱਤਰੋ, ਫਿਰ ਆਪਾਂ ਵੀ ਸ਼ੂਟ ਕੀਤੇ ਵਲੌਗ ਵਲੂਗ ਜੇ ਆਪਣੇ ਵੀ। ਤੇ ਲਓ ਮਿੱਤਰੋ, ਤੇ ਬਸ ਠੀਕ ਹੈ। ਤੇ ਬਾਕੀ ਭੀੜ ਬਹੁਤ ਜ਼ਿਆਦਾ ਸੀ ਤੇ ਸੋਚਿਆ ਲਓ ਵੀ ਭੀੜ ਬਹੁਤ ਜ਼ਿਆਦਾ ਸੀ ਤੇ ਬਹੁਤ ਸਾਰਾ ਰਸ਼ ਸੀ। ਤੇ ਮਿੱਤਰੋ, ਕਈ